ਇੱਕ ਛੋਟੇ ਪਿੰਡ ਦੀ ਲੜਕੀ ਜੋ ਮਜ਼ਦੂਰੀ ਵਾਲੇ ਘਰ ਤੋਂ ਉੱਠ ਕੇ ਇੱਕ ਹਫ਼ਤੇ ਵਿੱਚ 35 ਲੱਖ ਵਿਊ ਵਾਲੀ ਰੈਪਰ ਬਣ ਗਈ। ਕੀ ਤੁਸੀਂ ਤਿਆਰ ਹੋ ਪਰਮ ਕੌਰ ਦੀ ਕਹਾਣੀ ਸੁਣਨ ਲਈ? ਹਾਂਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ ਚੈਨਲ Socialmediaupdate ਤੇ, ਜਿੱਥੇ ਅਸੀਂ ਪੰਜਾਬੀ ਸੰਗੀਤ ਦੀਆਂ ਅਸਲ ਨਿਊਜ਼ਾਂ ਅਪਡੇਟ ਸੁਣਾਉਂਦੇ ਹਾਂ। ਅੱਜ ਗੱਲ ਕਰਾਂਗੇ ਇੱਕ ਅਜਿਹੀ ਲੜਕੀ ਦੀ ਜੋ ਮੋਗੇ ਦੇ ਪਿੰਡ ਛੋਟੇ ਜਿਹੇ ਘਰ ਤੋਂ ਉੱਠ ਕੇ ਪੂਰੇ ਦੁਨੀਆ ਨੂੰ ਆਪਣੀ ਆਵਾਜ਼ ਨਾਲ ਗੁੰਜਾ ਰਹੀ ਹੈ। ਉਹ ਹੈ ਪਰਮ ਕੌਰ, ਉਹ ਹੈ ਪੈਟ ਗਰਲ, ਜਿਸ ਨੇ ਆਪਣੇ ਡੈਬਿਊ ਗੀਤ ਨਾਲ ਇੰਟਰਨੈਟ ਨੂੰ ਹਿਲਾ ਦਿੱਤਾ। ਤਿਆਰ ਹੋ ਜਾਓ ਇੱਕ ਇੰਟਰਸਟਿੰਗ ਅਤੇ ਦਿਲਚਸਪ ਕਹਾਣੀ ਲਈ ਜੋ ਤੁਹਾਨੂੰ ਪ੍ਰੇਰਿਤ ਕਰ ਦੇਵੇਗੀ। ਚਲੋ ਸ਼ੁਰੂ ਕਰੀਏ। ਪੰਜਾਬ ਦੇ ਮੋਗੇ ਜ਼ਿਲ੍ਹੇ ਵਿੱਚ ਇੱਕ ਛੋਟਾ ਜਿਹਾ ਗੁਆਂਢ ਪਿੰਡ, ਇੱਥੇ ਲੋਹੇ ਦੀਆਂ ਛੱਤਾਂ ਹੇਠ ਜੀਵਨ ਚੱਲਦਾ ਹੈ, ਜਿੱਥੇ ਹਰ ਘਰ ਵਿੱਚ ਸੁਪਨੇ ਬੁਲਬੁਲਿਆਂ ਵਾਂਗੂ ਉੱਠਦੇ ਹਨ ਪਰ ਅਕਸਰ ਫੁੱਟ ਜਾਂਦੇ ਹਨ। ਇਸ ਗੁਆਂਢ ਵਿੱਚ 2006 ਵਿੱਚ ਜੰਮੀ ਪਰਮਜੀਤ ਕੌਰ, ਜਿਨ੍ਹਾਂ ਨੂੰ ਅਸੀਂ ਅੱਜ ਪਰਮ ਕੌਰ ਵਜੋਂ ਜਾਣਦੇ ਹਾਂ। ਉਸਦੇ ਪਿਤਾ ਰੋਜ਼ਾਨਾ ਮਜ਼ਦੂਰੀ ਕਰਦੇ ਹਨ, ਮਾਂ ਘਰਾਂ ਵਿੱਚ ਮਜ਼ਦੂਰੀ ਨਾਲ ਘਰ ਚਲਾਉਂਦੀ ਏ। ਚਾਰ ਭੈਣ ਭਰਾ ਵਿੱਚ ਦੂਜੀ ਪਰਮ, ਜੋ ਛੋਟੀ ਉਮਰ ਤੋਂ ਹੀ ਆਪਣੇ ਪਰਿਵਾਰ ਨੂੰ ਦੇਖ ਕੇ ਸਮਝ ਗਈ ਸੀ ਕਿ ਜ਼ਿੰਦਗੀ ਵਿੱਚ ਸੰਘਰਸ਼ ਤਾਂ ਹੈ ਹੀ, ਪਰ ਸੁਪਨੇ ਵੀ ਪੂਰੇ ਕੀਤੇ ਜਾ ਸਕਦੇ ਹਨ। ਸਕੂਲ ਖਤਮ ਕਰਕੇ ਕਾਲਜ ਵਿੱਚ ਪਹੁੰਚੀ ਪਰਮ ਤਾਂ ਉੱਥੇ ਉਸ ਨੂੰ ਇੱਕ ਨਵਾਂ ਜਗਤ ਮਿਲਿਆ, ਰੈਪ ਦਾ ਜਗਤ। ਉਸਦੇ ਦੋਸਤ ਰੈਪ ਲਿਖਦੇ ਗਾਉਂਦੇ, ਪਰਮ ਨੇ ਵੀ ਅਜਮਾਇਸ਼ ਕੀਤੀ। ਇੱਕ ਦਿਨ ਦਾਣਾ ਮੰਡੀ ਵਿੱਚ ਬੈਠ ਕੇ ਉਹਨਾਂ ਨੇ ਆਪਣੇ ਦੋਸਤ ਨਾਲ ਇੱਕ ਛੋਟਾ ਜਿਹਾ ਰੈਪ ਸਾਂਝਾ ਕੀਤਾ। ਉਹ ਬੋਲ ਸੀ, "ਜੱਟੀ ਕੱਲੀ ਹੀ ਬਥੇਰੀ", ਅਤੇ ਹਰ ਕੋਈ ਹੈਰਾਨ। ਉਸ ਨੇ ਆਪਣੇ ਦੋਸਤ ਨਾਲ ਮਿਲ ਕੇ ਇੱਕ ਗਰੁੱਪ ਬਣਾਇਆ। ਇਹ ਉਹ ਸਮਾਂ ਸੀ ਜਦੋਂ ਪਰਮ ਨੂੰ ਲੱਗਿਆ ਕਿ ਉਸ ਦੀ ਆਵਾਜ਼ ਵਿੱਚ ਕੁਝ ਖਾਸ ਹੈ, ਪਰ ਸੰਗੀਤ ਦੀ ਦੁਨੀਆ ਵਿੱਚ ਔਰਤ ਲਈ ਰਾਹ ਔਖੇ ਹਨ, ਖਾਸ ਕਰਕੇ ਪੰਜਾਬੀ ਰੈਪ ਵਿੱਚ, ਜਿੱਥੇ ਪੁਰਸ਼ ਹੀ ਰਾਜ ਕਰਦੇ ਹਨ। ਪਰ ਪਰਮ ਨੇ ਹਾਰ ਨਹੀਂ ਮੰਨੀ। ਉਹ ਬਿਨਾਂ ਗਲੈਮਰ, ਸਿਰਫ ਆਪਣੀ ਅਸਲੀਅਤ ਨਾਲ ਅੱਗੇ ਵਧੀ। ਅਤੇ ਫਿਰ ਆਇਆ ਉਹ ਪਲ, ਇੱਕ ਪੁਰਾਣੇ ਗੀਤ ਵਿੱਚ ਉਸ ਨੂੰ ਚਾਂਸ ਮਿਲਿਆ, ਪਰ ਵੀਡੀਓ ਰਿਲੀਜ਼ ਨਹੀਂ ਹੋਈ। ਫਿਰ ਯੂਕੇ ਦੇ ਮਨੀ ਸੰਧੂ ਨੇ ਉਸ ਨੂੰ ਸੁਣਿਆ ਅਤੇ ਆਪਣੇ ਲੇਬਲ ਕੋਲੈਬ ਕ੍ਰੀਏਸ਼ਨ ਅਧੀਨ ਉਸ ਦਾ ਡੈਬਿਊ ਗੀਤ ਬਣਾਇਆ ਪੈਟ ਗਰਲ। 23 ਸਤੰਬਰ 2025 ਨੂੰ ਰਿਲੀਜ਼ ਹੋਇਆ ਇਹ ਗੀਤ ਅੱਗ ਵਾਂਗ ਇੱਕ ਹਫ਼ਤੇ ਵਿੱਚ 35 ਲੱਖ ਵਿਊ ਅਤੇ 5.2 ਲੱਖ ਲਾਈਕ। ਇਸ ਗੀਤ ਵਿੱਚ ਪਰਮ ਬੋਲਦੀ ਹੈ, ਔਰਤ ਨੂੰ ਕਿਸੇ ਦੇ ਸਹਾਰੇ ਦੀ ਲੋੜ ਨਹੀਂ, ਉਹ ਆਪਣੇ ਬੈਗ ਵਿੱਚ ਗਨ ਰੱਖ ਕੇ ਖੜੀ ਰਹਿੰਦੀ ਏ, ਉਹ ਜਿਉਣੇ ਮੋੜ ਵਰਗੀ ਬਣਨਾ ਚਾਹੁੰਦੀ ਹੈ। ਗਰੀਬ ਪਰਿਵਾਰ ਤੋਂ ਉੱਠ ਕੇ ਲੋਕਾਂ ਦੀ ਰਾਖੀ ਕਰਨ ਵਾਲੀ, ਲੋਕ ਉਸ ਨੂੰ ਲੇਡੀ ਮੂਸੇਵਾਲਾ ਵੀ ਕਹਿੰਦੇ ਹਨ। ਅਤੇ ਇੱਕ ਰੀਮਿਕਸ ਵੀ ਬਣਿਆ ਸਿੱਧੂ ਨਾਲ, ਜਿਸ ਨੇ 1 ਲੱਖ ਵਿਊ ਕੀਤੇ। BBC Punjabi ਨੇ ਵੀ ਉਸ ਨੂੰ ਫੀਚਰ ਕੀਤਾ। ਪਰ ਪਰਮ ਦੀ ਕਹਾਣੀ ਦਾ ਸਭ ਤੋਂ ਦਿਲਚਸਪ ਇਹ ਹੈ ਕਿ ਉਹ ਗਾਉਂਦੀ ਨਹੀਂ ਫੇਮ ਲਈ, ਬਲਕਿ ਆਪਣੇ ਮਾਪਿਆਂ ਲਈ। ਉਹ ਕਹਿੰਦੀ ਹੈ, "ਮੈਂ ਇੱਕ ਵਧੀਆ ਘਰ ਬਣਾਉਂਗੀ ਤਾਂ ਜੋ ਮੇਰੇ ਮਾਪੇ ਆਰਾਮ ਨਾਲ ਬੈਠ ਕੇ ਚਾਹ ਪੀਣ।" ਇਹ ਹੈ ਉਹ ਕੁੜੀ ਜੋ ਪੰਜਾਬੀ ਸੰਗੀਤ ਵਿੱਚ ਨਵਾਂ ਰਾਹ ਖੋਲ ਰਹੀ ਏ, ਬਿਨਾਂ ਲੇਬਲ ਦੇ ਸਹਾਰੇ, ਬਿਨਾਂ ਗਲੈਮਰ ਦੇ, ਸਿਰਫ ਆਪਣੀ ਤਾਕਤ ਨਾਲ। ਪਰਮ ਕੌਰ ਦੀ ਇਹ ਕਹਾਣੀ ਸਾਬਤ ਕਰਦੀ ਹੈ ਕਿ ਸੁਪਨੇ ਗਰੀਬ ਘਰਾਂ ਵਿੱਚ ਵੀ ਜਨਮ ਲੈ ਸਕਦੇ ਹਨ ਅਤੇ ਤਾਕਤ ਨਾਲ ਉਡਾਨ ਭਰ ਸਕਦੇ ਹਨ। ਜੇ ਇਹ ਕਹਾਣੀ ਤੁਹਾਨੂੰ ਛੂਹ ਗਈ ਤਾਂ ਲਾਈਕ ਅਤੇ ਕਮੈਂਟਾਂ ਵਿੱਚ ਆਪਣੀ ਫੇਵਰਿਟ ਲਾਈਨ ਸਾਂਝੀ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਨੂੰ ਰਿੰਗ ਕਰੋ।
ਅਗਲੀ ਵੀਡੀਓ ਵਿੱਚ ਹੋਰ ਪੰਜਾਬੀ ਹੀਰੋਜ਼ ਦੀਆਂ ਕਹਾਣੀਆਂ ਮਿਲਣਗੀਆਂ। ਧੰਨਵਾਦ।